ਮੈਂ ਮਰ ਜਾਣਾ, ਜਿੱਦਣ ਦੀ ਮੈਂ ਵਿਆਹ ਕੇ ਆਈ ਨਾ, ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ। ਐਡੇ ਐਡੇ ਵੱਡੇ ਸੁਪਨੇ ਹੁੰਦੇ ਸੀ ਮੇਰੇ, ਸਾਰੇ ਮਿੱਟੀ 'ਚ ਰੁਲ ਗਏ। ਮੈਂ ਤਾਂ ਗੋਹੇ ਜੋਗੀ ਰਹਿ ਗਈ।
ਮੁੰਨੀ ਰਾਮ ਪਾਏ ਹੈ ਕੋ ਕਰੇ?
ਹਾਂਜੀ ਹਾਂ ਸਾਧੂ ਬਾਬਾ ਜੀ, ਘਰੀਆਂ।
ਉਹ ਫਿਰ ਇੱਥੇ ਖੜੇ ਕੀ ਕਰਦੇ ਹੋ? ਆਟਾ ਪਾਓ ਬਾਬਿਆਂ ਨੂੰ।
ਸਾਧੂ ਬਾਬਾ ਜੀ, ਅਸੀਂ ਤਾਂ ਕੰਮ ਕਰੀ ਜਾਂਦੇ ਆ। ਉਹ ਸਾਡੀ ਰਸੋਈ ਹੈ ਜੀ, ਉੱਥੋਂ ਜਾ ਕੇ ਆਪੇ ਆਟਾ ਪਾ ਲਿਆਓ।
ਠੀਕ ਹੈ ਬੇਟਾ। ਯਾਰਾ, ਪਿੰਡ ਦੇ ਲੋਕ ਕਿੱਡੇ ਚੰਗੇ ਨੇ, ਬਾਬਿਆਂ ਤੇ ਇੰਨਾ ਵਿਸ਼ਵਾਸ ਕਰਦੇ ਨੇ। ਮੈਂ ਵੀ ਇਹਨਾਂ ਨੂੰ ਬਾਹਲਾ ਰਗੜਾ ਨਹੀਂ ਲਾਉਂਦਾ, 5 ਕਿਲੋ ਆਟਾ ਪਾ ਕੇ ਤੁਰਦਾ ਲੱਗੂਗਾ। ਇਹ ਤਾਂ ਮੇਰੇ ਸਾਲੇ ਮੇਰੇ ਤੋਂ ਵੱਡੇ ਮਲੰਗ ਨਿਕਲੇ।
ਬਾਬਾ ਜੀ, ਤੁਸੀਂ ਪਾ ਲਿਆ ਆਟਾ? ਉਹ ਬਾਬਾ, ਤੂੰ ਤਾਂ ਸ਼ਰਮ ਹੀ ਲਾਤੀ, ਤੂੰ ਤਾਂ ਸਾਡਾ ਸਾਰਾ ਹੀ ਆਟਾ ਪਾ ਲਿਆ।
ਉਹ ਇਹਦੇ ਚ ਆਟਾ ਹੈ ਕਦੋਂ ਸੀ?
ਉਹ ਕੀ ਗੱਲ ਆ, ਅਸੀਂ ਭੁੱਖੇ ਨੰਗੇ ਆ? ਫੜਾ ਇੱਧਰ ਸਾਡਾ ਆਟਾ। ਤੇਰੇ ਵਰਗਿਆਂ ਵਾਸਤੇ ਅਸੀਂ ਆਹ ਕੱਪ ਰੱਖਿਆ ਹੋਇਆ, ਅਸੀਂ ਸ਼ਰਦਾ ਸਮਾਨ ਪਾਵਾਂਗੇ। ਚੱਲ ਜਾਂਦਾ ਲੱਗ।
ਹੋਰ ਸੁਣਾ ਵੀਰੇ, ਫੁੱਫੜ ਜਿਉਂਦਾ ਕਿ ਮਰ ਗਿਆ?
ਨਿਕਾਲੋ ਆ, ਆਪਣੇ ਘਰੇ ਖਚਰਾ ਜਿਹਾ ਕੌਣ ਆਇਆ ਬੈਠਾ ਹੈ?
ਜੀ ਖਚਰਾ ਖੁਚਰਾ ਕਾਹਨੂੰ ਆ, ਤੁਸੀਂ ਇਹਦੇ ਨਾਲ ਹਿਸਾਬ ਨਾਲ ਗੱਲ ਕਰੋ। ਇਹ ਮੇਰੇ ਮੋਗੇ ਵਾਲੇ ਫੁੱਫੜ ਦਾ ਮੁੰਡਾ ਹੈ, ਪਤਾ ਹੈ ਕਿੰਨਾ ਦਲੇਰ ਹੈ? ਇਹਦੀ ਧੌਣ 'ਚ ਬਹੁਤ ਵੱਡਾ ਕਿੱਲਾ ਹੈ। ਅੱਜ ਤੱਕ ਕਦੇ ਕਿਸੇ ਦੇ ਅੱਗੇ ਇਹਨੇ ਸਿਰ ਨਹੀਂ ਝੁਕਾਇਆ ਤੇ ਨਾ ਹੀ ਕਿਸੇ ਦੇ ਤਰਲੇ ਕਰੇ ਨੇ।
ਅੱਛਾ ਯਾਰ, ਪਰ ਇਹ ਬਾਈ ਜੀ ਕੰਮ ਕੀ ਕਰਦੇ ਨੇ?
ਕੰਮ ਤਾਂ ਇਹ ਕੋਈ ਨਹੀਂ ਕਰਦਾ ਜੀ, ਜ਼ਮੀਨ ਹੈਗੀ ਇਹਦੇ ਕੋਲ 7-8 ਕਿੱਲੇ, ਉਹ ਇਹ ਠੇਕੇ ਦੇ ਦਿੰਦਾ।
ਉਹ ਤਾਂ ਹੀ ਤਾਂ ਫਿਰ ਇਹਦੀ ਧੌਣ ਚ ਕਿੱਲਾ ਹੈ। ਇਹਨੂੰ ਕਹਿ ਇੱਕ ਸਾਲ ਖੇਤੀ ਕਰਕੇ ਦੇਖ।
ਅੱਛਾ ਜੀ, ਉਹ ਕਿਵੇਂ?
ਉਹ ਜਦੋਂ ਇਹ ਲੱਗ ਗਿਆ ਖੇਤੀ ਕਰਨ, ਇਹਨੇ ਜਦੋਂ ਝੋਨਾ ਲਾਉਣਾ ਹੋਊਗਾ, ਫਿਰ ਇਹ ਕਰੂਗਾ ਬਿਜਲੀ ਵਾਲਿਆਂ ਦੇ ਤਰਲੇ ਵੀ ਬਾਈ ਬਣ ਕੇ ਲਾਈਟ ਛੱਡ ਦੋ, ਮੈਂ ਕੱਦੂ ਕਰਨਾ ਹੈ। ਫਿਰ ਜਦੋਂ ਇਹ ਕੱਦੂ ਕਰ ਲੂਗਾ, ਉਦੋਂ ਬਾਅਦ 'ਚ ਕਰੂਗਾ ਜੀਰੀ ਲਾਉਣ ਵਾਲਿਆਂ ਦੇ ਤਰਲੇ, ਕਹੂਗਾ ਹੁਣ ਮੇਰਾ ਕੱਦੂ ਸੁੱਕੀ ਜਾਂਦਾ, ਮੇਰੀ ਜੀਰੀ ਲਾ ਦੋ। ਜਦੋਂ ਇਹਦਾ ਝੋਨਾ ਲੱਗ ਗਿਆ, ਉਦੋਂ ਬਾਅਦ ਚ ਇਹ ਜਾਊਗਾ ਸੁਸਾਇਟੀ 'ਚ, ਉੱਥੇ ਜਾ ਕੇ ਤਰਲੇ ਕਰੂਗਾ ਵੀ ਮੈਨੂੰ ਯੂਰੀਆ ਰੇਹ ਦੇ ਦਿਓ। ਉਹ ਕਹਿਣਗੇ ਯੂਰੀਆ ਰੇਹ ਦੀ ਤਾਂ ਸ਼ਾਰਟ ਪਈ ਹੋਈ ਹੈ। ਚੱਲ ਇਹ ਦੂਰੋਂ ਨੇੜਿਓਂ ਜਾ ਕੇ ਕਿਤੇ ਯੂਰੀਆ ਰੇਹ ਵੀ ਲੈ ਆਊਗਾ, ਫਿਰ ਇਹਦੀ ਜੀਰੀ ਪੱਕ ਕੇ ਹੋ ਜੂਗੀ ਐਡੀ ਐਡੀ। ਉਦੋਂ ਬਾਅਦ ਚ ਇਹ ਕਰੂਗਾ ਵੱਢਣ ਵਾਲਿਆਂ ਦੇ ਤਰਲੇ।
ਚਲੋ।